ਕਹਿਣ ਡੇ ਵੀ ਨਾ ਜੋਤ ਦੀ ਜਠਾਣੀ ਨੇ ਤੇ ਜੇਠ ਨੇ ਆਉਣਾ ਹੈ ਘਰ।
ਹੂੰ ਉਹਨਾਂ ਕੀ ਲੈਣ ਆਉਣਾ ਸੀ?
ਮੇਰੀ ਸੁਣੋ ਗੱਲ, ਜੇ ਅਗਲੇ ਘਰ ਆਉਣ ਲੱਗੇ ਆ ਤੇ ਕੋਈ ਗੱਲ ਕਰਨੀ ਹੋਣੀ ਇਹਨਾਂ ਨੇ, ਤੇ ਤੁਸੀਂ ਸੁਣ ਲਓ।
ਹੂੰ ਉਹ ਗੱਲ ਹੁਣ ਹੋ ਤੇ ਗਈ ਜਿਹੜੀ ਹੋਣੀ ਸੀ।
ਹਾਂ
ਉਹਨਾਂ ਨੂੰ ਪਤਾ ਨਹੀਂ ਸਵੇਰੇ ਕੀ ਆਉਣਾ ਸੀ ਆਪਾਂ।
ਪਤਾ ਹੀ, ਪਰ ਉਹ ਡੈਡੀ ਜੀ ਨੂੰ ਕੋਈ ਜ਼ਰੂਰੀ ਕੰਮ ਸੀ ਤੇ ਫਿਰ ਉਹ ਕਹਿੰਦੇ ਵੀ ਅਸੀਂ ਕਰ ਆਈਏ।
ਗੱਲ ਤੇ ਮੈਂ ਤੁਹਾਡੇ ਨਾਲ ਇਹ ਕਰਨੀ ਸੀ ਵੀ ਪਤਾ ਨਹੀਂ ਵੀ ਕਿੰਨੇ ਪਾਣੀ ਮਾਰ ਦਿੱਤੀ ਆ।
ਹਾਂਜੀ ਦੀਦੀ।
ਤੁਹਾਨੂੰ ਇੱਥੇ ਪਤਾ ਲੱਗਾ ਕਿਸੇ ਗੱਲ ਬਾਰੇ ਕਿ ਨਹੀਂ?
ਹੂੰ
ਉਹ ਰਿਸ਼ਤੇ ਬਾਰੇ ਜਿਹੜੀ ਚੱਲਣ ਡਈ ਆ।
ਅੱਛਾ, ਮੈਂ ਕਹਿੰਦਾ ਵੀ ਤੁਹਾਡਾ ਤੇ ਫਰਜ਼ ਹੀ ਨਹੀਂ ਸੀ ਬਣਦਾ, ਤੁਸੀਂ ਲਿਆਉਂਦੇ ਜਾਂ ਤੇ ਆਪਣੇ ਮੰਮੀ ਡੈਡੀ ਨੂੰ ਨਾਲ।
ਹਾਂਜੀ।
ਸਿਆਣਾ ਬੰਦਾ ਕੋਈ ਆਉਂਦਾ ਸਾਡੇ ਨਾਲ ਗੱਲ।
ਹਾਂਜੀ, ਆਉਣ ਲੱਗੇ ਆ? ਅੱਛਾ ਅੱਛਾ, ਅਸੀਂ ਤੇ ਤਿਆਰ ਹੋਏ ਹਾਂ, ਚੱਲੇ ਹਾਂ ਕਿਤੇ। ਚਲੋ ਕੋਈ ਗੱਲ ਨਹੀਂ, ਟਾਈਮ ਲੱਗਣਾ ਜੇ? ਠੀਕ ਠੀਕ, ਚਲੋ ਕੋਈ ਨਹੀਂ, ਆ ਜਾਓ। ਠੀਕ ਜੀ। ਇਹਨਾਂ ਨੂੰ ਦੱਸ ਨਹੀਂ ਹੋਣਾ ਵੀ ਫੋਨ ਤੇ ਅਚਾਨਕ ਹੀ ਆ ਗਿਆ ਇਹਨਾਂ ਦਾ, ਤੇ ਸਾਡਾ ਜਾਣ ਦਾ ਪ੍ਰੋਗਰਾਮ ਜਿਹੜਾ ਉਹ ਕਿੱਦਾਂ ਹੋਊਗਾ ਸੈੱਟ। ਪੁੱਛ ਹੀ ਲੈਣੀ ਇਹਨਾਂ ਨੂੰ। ਇੱਕ ਮਿੰਟ ਆਇਓ, ਮੇਰੀ ਗੱਲ ਸੁਣਿਓ।
ਹੋਏ ਨਹੀਂ ਤਿਆਰ ਤੁਸੀਂ?
ਮੈਂ ਤਾਂ ਤਿਆਰ ਹੋਈ ਹਾਂ।
ਹਾਂ, ਚੱਲੀਏ ਫਿਰ।
ਆ ਮੈਂ ਹਾਂਜੀ ਜਾਣਾ ਤਾਂ ਆਇਆ ਆ।
ਹੂੰ ਕਿਹਦਾ?
ਫੋਨ ਆ ਗਿਆ ਮੈਨੂੰ ਭੈਣ ਜੀ ਦਾ, ਕਹਿਣ ਡੇ ਵੀ ਨਾ ਜੋਤ ਦੀ ਜਠਾਣੀ ਨੇ ਤੇ ਜੇਠ ਨੇ ਆਉਣਾ ਹੈ ਘਰ।
ਹੂੰ ਉਹਨਾਂ ਕੀ ਲੈਣ ਆਉਣਾ ਸੀ?
ਮੇਰੀ ਸੁਣੋ ਗੱਲ, ਜੇ ਅਗਲੇ ਘਰ ਆਉਣ ਲੱਗੇ ਆ ਤੇ ਕੋਈ ਗੱਲ ਕਰਨੀ ਹੋਣੀ ਇਹਨਾਂ ਨੇ, ਤੇ ਤੁਸੀਂ ਸੁਣ ਲਓ।
ਹੂੰ ਉਹ ਗੱਲ ਹੁਣ ਹੋ ਤੇ ਗਈ ਜਿਹੜੀ ਹੋਣੀ ਸੀ, ਉਦੋਂ ਤੇ ਤੇ ਬੋਲੇ ਨਹੀਂ ਆ।
ਹਾਂ ਨਾ ਇੰਨੇ ਕਾਹਲੇ ਪਿਆ ਕਰੋ, ਹੋ ਸਕਦਾ ਕੋਈ ਇੱਕ ਦੂਜੇ ਦੇ ਵਿਚਾਰਾਂ ਵਿੱਚ ਕੋਈ ਫਰਕ ਹੋਵੇ ਤੇ ਜੇ ਰਲ ਕੇ ਗੱਲਬਾਤ ਕਰ ਲਾਂਗੇ ਤੇ ਕੋਈ ਹੱਲ ਨਿਕਲ ਆਊਗਾ।
ਚੱਲ ਵੇਖ ਲਾ, ਠੀਕ ਆ ਨਾ, ਕਰ ਲਓ ਜਿਹੜੀ ਗੱਲ ਆ, ਪਰ ਜਿਹੜਾ ਹੁਣ ਜਾਣਾ ਨਾ ਜਿਹੜਾ ਉਹ ਜ਼ਰੂਰੀ ਆ, ਉੱਥੇ ਜਾਈਏ।
ਹੂੰ ਹੂੰ ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਕਿੰਨੇ ਕੁ ਟਾਈਮ ਤੱਕ ਆਉਣਾ, ਉਹਨਾਂ ਦੱਸਿਆ ਵੀ ਥੋੜਾ ਲੇਟ ਆਉਣਾ ਆ, ਤੇ ਇਦਾਂ ਆ ਵੀ ਸਾਡੇ ਕੋਲ ਟਾਈਮ ਹੈਗਾ ਆ, ਮੈਂ ਜਿਹੜੀ ਕੋਈ ਮਾੜੀ ਮੋਟੀ ਤਿਆਰੀ ਕਰਨ ਵਾਲੀ ਕਰ ਲੈਣੀ ਆ ਤੇ ਬਾਕੀ ਸਮਾਨ ਆਉਂਦਿਆਂ ਲਈ ਆਵਾਂਗੇ ਸ਼ਹਿਰੋਂ, ਤੇ ਚਾਹ ਪਾਣੀ ਤਾਂ ਅਗਲਿਆਂ ਨੇ ਪਿਆਉਣਾ ਹੀ ਆ ਨਾ।
ਹਾਂ, ਹੂੰ ਚੱਲ ਚੱਲ ਪਹਿਲਾਂ ਉਧਰੋਂ ਹੋਈਏ, ਆ ਜਾਣਗੇ ਬਾਅਦ ਚ ਫੇਰ ਵੇਖ ਲਾਂਗੇ। ਠੀਕ ਆ,
ਚਲੋ ਤੁਸੀਂ ਇਦਾਂ ਕਰੋ, ਚਲੋ ਮੈਂ ਆ ਗਈ ਬਸ।
ਚਲ ਆਓ ਚੱਲੀਏ।
ਹਾਂ ਤਿਆਰ ਹੀ ਮੈਂ, ਇੱਦਾਂ ਚੱਲ ਜਾਣਾ।
ਦਓ ਹਾਂ ਆਵਾਜ਼।
ਉਹ ਮੇਰੇ ਕੋ ਨੀ ਗਾ ਦਿੱਤੀ ਜਾਂਦੀ ਆਵਾਜ਼, ਆਪੇ ਦੇ। ਉਹ ਸਿਆਣੇ ਹੱਥੀਂ ਰਿਸ਼ਤਾ ਜੋ ਕਰਾਉਣ ਡਿਆ ਪਈ, ਬੇਇੱਜ਼ਤੀ ਕਰਾਉਣ ਨੂੰ ਲੈਣ ਤਾ।
ਪਿੰਦਰ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ। ਹੋਰ ਘਰੇ ਮੰਮੀ ਡੈਡੀ ਹੁਣੀ ਘਰੇ?
ਨਹੀਂ, ਮੰਮੀ ਹੁਣੀ ਤੇ ਨਹੀਂ ਘਰੇ, ਆ ਜਾਓ।
ਆਜੋ।
ਆ ਜਾਓ ਦੀਦੀ।
ਜੋਤ, ਕਿੱਥੇ ਗਏ ਮੰਮੀ ਹੁਣੀ?
ਮੰਮੀ ਹੁਣੀ ਤੇ ਦੀਦੀ ਕੰਮ ਗਏ ਜੇ।
ਅ- ਉਹਨਾਂ ਨੂੰ ਪਤਾ ਨਹੀਂ ਸੀ ਸਵੇਰੇ ਕਿ ਆਉਣਾ ਸੀ ਆਪਾਂ?
ਪਤਾ ਹੀ, ਪਰ ਉਹ ਡੈਡੀ ਜੀ ਨੂੰ ਕੋਈ ਜ਼ਰੂਰੀ ਕੰਮ ਸੀ ਤੇ ਫਿਰ ਉਹ ਕਹਿੰਦੇ ਵੀ ਅਸੀਂ ਕਰ ਆਈਏ ਕੰਮ, ਜਦੋਂ ਆਉਣਗੇ ਸਾਨੂੰ ਦੱਸ ਦਿਓ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਕੰਮ ਪੈ ਹੀ ਜਾਂਦਾ ਆ।
ਹਾਂਜੀ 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 ਹਾਂਜੀ।
ਹੋਰ ਠੀਕ ਠਾਕ ਸਭ ਵਧੀਆ?
ਹਾਂਜੀ ਦੀਦੀ, ਠੀਕ ਠਾਕ ਜੀ।
ਅੱਛਾ ਅੱਛਾ, ਅਸੀਂ ਵੀ ਬਸ ਇੱਕ ਨਾ ਕੰਮ ਹੀ ਆਏ ਸੀ।
ਹਾਂਜੀ ਦੀਦੀ।
ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਦੀਦੀ ਆਜੋ, ਆਪਾਂ ਉੱਧਰ ਬੈਠਦੇ ਹਾਂ।
ਚਲੋ।
ਆਜੋ।
ਆ ਗਈ ਜੇ ਮੈਂ, ਠੀਕ ਆ।
ਚੱਲ ਜਾ, ਚੱਜ ਨਾ ਕਰਕੇ ਆਈ ਹੁਣ। ਉਹ ਜਿਨ੍ਹਾਂ ਨੂੰ ਤੇ ਫੋਨ ਕੀਤਾ ਉਹਦੇ ਘਰ ਹੀ ਹੈ ਨਹੀਂ।
ਹੌਲੀ ਬੋਲੋ ਹਾਂ, ਬਗਾਨੇ ਘਰ ਆਏ ਆ ਆਪਾਂ। ਆ ਗਈ ਮੈਂ।
ਉਹ ਚੱਲ ਜਾ ਗਾ, ਇੱਥੇ ਬੇਇੱਜ਼ਤੀ ਹੋਣੀ ਆ। ਬਗਾਨੇ ਘਰ ਆਈ।
ਆਜੋ ਦੀਦੀ, ਬਹਿ ਜਾਓ।
ਜੋਤ, ਗੱਲ ਤਾਂ ਮੈਂ ਤੁਹਾਡੇ ਨਾਲ ਇਹ ਕਰਨੀ ਸੀ ਵੀ ਪਤਾ ਨਹੀਂ ਵੀ ਕਿੰਨੇ ਪਾਣੀ ਮਾਰ ਦਿੱਤੀ ਆ।
ਹਾਂਜੀ ਦੀਦੀ।
ਤੁਹਾਨੂੰ ਇੱਥੇ ਪਤਾ ਲੱਗਾ ਕਿਸੇ ਗੱਲ ਬਾਰੇ ਕਿ ਨਹੀਂ?
ਪਤਾ ਲੱਗਾ ਦੀਦੀ, ਡੈਡ ਜੀ ਤੇ ਬੜੇ ਗੁੱਸੇ 'ਚ ਨੇ।
ਅੱਛਾ।
ਉਹ ਤੇ ਕਹਿਣ ਦੇ ਸੀ ਵੀ ਮੈਂ ਹੁਣ ਰਿਸ਼ਤਾ ਹੀ ਨਹੀਂ ਕਰਨਾ ਹੈਗਾ। ਪਤਾ ਨਹੀਂ ਇਹ ਕਿੰਨੇ ਦੱਸਿਆ ਵਾ ਤੇ ਕੀ ਕੀ ਦੱਸਿਆ ਵਾ। ਉਹਨਾਂ ਨੇ ਤੇ ਇੱਥੋਂ ਤੱਕ ਵੀ ਕਿਹਾ ਵਾ ਵੀ ਮੁੰਡਾ ਡਿਪੋਰਟ ਹੋ ਕੇ ਆਇਆ ਵਾ, ਤੇ ਇੱਥੋਂ ਕੀ ਤੁਹਾਨੂੰ ਪਤਾ ਵਾ ਜਦੋਂ ਬੰਦਾ ਡਿਪੋਰਟ ਹੋ ਕੇ ਆ ਜੇ ਤੇ ਫਿਰ ਤੇ ਜਾਣਾ ਔਖਾ ਹੋ ਜਾਂਦਾ।
ਜੋਤ ਬਾਊ, ਮੇਰੀ ਗੱਲ ਸੁਣ, ਇਹ ਸਭ ਗੱਲਾਂ ਨਾ ਝੂਠ ਵਾ। ਤੈਨੂੰ ਪਤਾ ਹੀ ਆ, ਜਿਹੜਾ ਆਂਢ ਗੁਆਂਢ ਵਾ ਨਾ, ਰਿਸ਼ਤੇਦਾਰ ਜਿਹੜੇ ਆ, ਉਹ ਵੇਖ ਕੇ ਖੁਸ਼ ਨਹੀਂ ਗੇ ਹੁੰਦੇ ਵੀ ਇਹਨਾਂ ਦਾ ਮੁੰਡਾ ਵਿਆਹਿਆ ਕੱਲੀ ਚੱਲਿਆ ਵਾ, ਚਾਹੇ ਇਹਨਾਂ ਦੀ ਕੁੜੀ ਕੱਲੀ ਵਿਆਹੀ ਚੱਲੀ ਆ। ਮੇਰੀ ਗੱਲ ਸੁਣ, ਅਸੀਂ ਸਾਰੇ ਪ੍ਰੂਫ ਲੈ ਕੇ ਆਏ ਆ, A to Z ਸਾਰੇ ਲਿਆਂਦੇ ਆ। ਤੁਸੀਂ ਚੈੱਕ ਕਰੋ, ਆਪਣੀ ਤਸੱਲੀ ਕਰੋ। ਜੇ ਕੋਈ ਕੋਈ ਵੀ ਗਲਤੀ ਹੋਊਗੀ ਨਾ ਤਾਂ ਸਾਨੂੰ ਇੱਥੇ ਦੱਸ ਦਿਓ, ਤੁਹਾਡੇ ਸਾਹਮਣੇ ਬੈਠੇ ਆ ਆਪਾਂ।
ਦੀਦੀ, ਪਤਾ ਨਹੀਂ ਆ ਹੁਣ ਇਹ ਗੱਲ ਸੱਚ ਹੀ ਜਾਂ ਝੂਠ ਆ, ਪਰ ਡੈਡ ਜੀ ਤੇ ਇੰਨੇ ਗੁੱਸੇ 'ਚ ਆ ਨਾ, ਮੈਨੂੰ ਉਮੀਦ ਨਹੀਂ ਆ ਕਿ ਉਹ ਤੁਹਾਡੀ ਗੱਲ ਵੀ ਸੁਣਨਗੇ। ਮੰਮੀ ਨੇ ਨਾ ਡੈਡ ਜੀ ਹੁਣਾਂ ਨੂੰ ਬੜੀ ਕੋਸ਼ਿਸ਼ ਕੀਤੀ ਸਮਝਾਉਣ ਦੀ, ਪਰ ਕਹਿੰਦੇ ਵੀ ਨਾ, ਮੈਂ ਉੱਥੇ ਆਪਣੀ ਕੁੜੀ ਥੋੜ੍ਹੀ ਰੋੜ ਦੇਣੀ ਆ। ਤੁਹਾਨੂੰ ਪਤਾ ਵਾ ਹਰ ਇੱਕ ਮਾਂ ਪਿਓ ਚਾਹੁੰਦਾ ਵਾ ਵੀ ਮੇਰੀ ਕੁੜੀ ਅਗਲੇ ਘਰ ਹੈ ਨਾ ਚੰਗਾ ਰਵੇ ਜਾਂ ਕਿੱਦਾਂ ਵੀ।
ਬਾਊ, ਮੈਂ ਮੰਨਦੀ ਆ ਤੇਰੀ ਗੱਲ, ਮੈਂ ਵੀ ਮੰਨਦੀ ਆ ਵੀ ਤੁਹਾਡੇ 'ਚ ਗੁੱਸਾ ਆ, ਗੁੱਸਾ ਹੁੰਦਾ ਵੀ ਆ ਵੀ ਸਾਨੂੰ ਮੁੰਡੇ ਵਾਲਿਆਂ ਨੇ ਝੂਠ ਬੋਲਿਆ ਆ, ਪਰ ਸਾਡੇ ਵੱਲ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਇਹ ਹੁਣ ਪਤਾ ਨਹੀਂ ਆ ਵੀ ਕਿੰਨੇ ਵਿੱਚ ਚਵਾਂਤੀ ਲਾਈ ਆ ਤੇ ਕਿੰਨੇ ਨਹੀਂ ਲਾਈ। ਮੈਂ ਤੇ ਕਹਿੰਦੀ ਆ ਕਿ ਸਗੋਂ ਉਹਦਾ ਪਤਾ ਲੱਗ ਜੇ ਨਾ ਇੱਕ ਵਾਰ, ਉਹਦੇ ਘਰ ਜਾ ਕੇ ਆਈਏ ਆਪਾਂ।
ਪਤਾ ਨਹੀਂ ਦੀਦੀ, ਡੈਡ ਜੀ ਇਸ ਗੱਲ ਤੇ ਯਕੀਨ ਕਰਦੇ ਆ ਵੀ ਜੇ ਮਤਲਬ ਇਦਾਂ ਦੀ ਕੋਈ ਗੱਲ ਨਹੀਂ ਸੀ ਤੇ ਕਿਸੇ ਨੂੰ ਕੀ ਲੋੜ ਹੈ ਹਨਾ ਕਹਿਣ ਦੀ, ਤੇ ਜਦੋਂ ਤੁਹਾਨੂੰ ਪਤਾ ਇੱਕ ਵਾਰੀ ਸ਼ੱਕ ਪੈ ਜੇ ਫਿਰ ਰਿਸ਼ਤੇ ਉਲਝ ਜਾਂਦੇ ਆ।
ਵੇਖ ਬਾਊ, ਗੱਲ ਇਹ ਨੀ ਗੀ ਹੁੰਦੀ, ਜਿਹੜੇ ਲੋਕ ਵਾ ਨਾ ਲੋਕ, ਉਹ ਬੜੀ ਤਾਂਹ ਤੱਕ ਜਾ ਸਕਦੇ ਆ, ਉਹ ਕਿਸੇ ਦਾ ਕੰਮ ਵੇਖ ਕੇ ਰਾਜੀ ਨਹੀਂ ਹੁੰਦੇ। ਮੇਰੀ ਗੱਲ ਸਮਝ। ਤੇ ਬਾਕੀ ਇਹ ਆ ਵੀ ਡੈਡੀ ਜੀ ਨੂੰ, ਮੰਮੀ ਜੀ ਨੂੰ ਆਪਣੀ ਨੂੰ ਨਾ ਸਮਝਾਓ ਥੋੜਾ ਬਹੁਤਾ। ਅਸੀਂ ਸਾਰੇ ਪ੍ਰੂਫ ਲੈਂਦੇ, ਚੈੱਕ ਕਰੋ ਤੁਸੀਂ, ਅਸੀਂ ਕਿਹੜਾ ਕਹਿੰਦੇ ਅਸੀਂ ਵੀ ਨਾ ਕਰੋ।
ਕੋਈ ਨਹੀਂ ਦੀਦੀ, ਡੈਡ ਜੀ ਹੁਣੀ ਆਉਂਦੇ ਆ ਨਾ ਫਿਰ ਕਰ ਲੈਂਦੇ ਆ ਗੱਲ। ਮੰਮੀ ਤੇ ਆਪ ਬੜੀ ਟੈਨਸ਼ਨ 'ਚ ਸੀ ਕਿ ਵੀ ਲੋਕ ਕੀ ਕਹਿਣਗੇ, ਤੁਹਾਨੂੰ ਪਤਾ ਸ਼ਰੀਕੇ ਨੇ ਤੇ ਝੱਟ ਮਿਹਣੇ ਮਾਰਨੇ ਸ਼ੁਰੂ ਕਰ ਦੇਣੇ ਆ।
ਬਾਊ, ਬਦਨਾਮੀ ਦੋਵੇਂ ਪਾਸੇ ਆ, ਜੇ ਤੁਹਾਡੀ ਇੱਧਰ ਵਾ ਨਾ ਤੇ ਸਾਡੀ ਉੱਧਰ ਵੀ ਹੁੰਦੀ ਆ ਮੁੰਡੇ ਵਾਲੇ ਵੱਲੋਂ ਵੀ।
ਤੇ ਜਿਹੜਾ ਵਿਚਾਰਾ ਮੁੰਡਾ ਆ, ਉਹ ਵੀ ਵਿਚਾਰਾ ਕੱਲ ਪਰਸੋਂ ਦਾ ਟੈਨਸ਼ਨ ਵਿੱਚ ਪਿਆ ਆ, ਨਾ ਕੁਛ ਖਾਣ ਦਿਆ ਨਾ ਕੁਛ ਪੀਣ ਦਿਆ। ਸਾਨੂੰ ਪਤਾ ਸਾਡੇ ਘਰ ਵਿੱਚ ਕੀ ਬੀਤਣ ਦੀ ਆ।
ਮੰਮੀ ਤੇ ਅੱਗੇ ਕਹਿੰਦੇ ਸੀ ਦੀਦੀ, ਕਹਿੰਦੇ ਵੀ ਸ਼ਰੀਕੇ ਨੇ ਮੈਨੂੰ ਇੰਨੀਆਂ ਗੱਲਾਂ ਕਰਨੀਆਂ ਵਾ ਨਾ ਵੀ ਕੁੜੀ 'ਚ ਕੋਈ ਨੁਕਸ ਹੋਣਾ ਵਾ। ਕਦੋਂ ਦਾ ਲੋਕੀ ਕਹਿੰਦੇ ਸੀ ਵਿਆਹ ਦੋ, ਵਿਆਹ ਦੋ, ਵਿਆਹ ਦੋ, ਤੇ ਮੈਂ ਵੀ ਇਹਨਾਂ ਚੱਕਰਾਂ 'ਚ ਹੀ ਪਈ ਸੀ ਵੀ ਮੈਂ ਪੜ੍ਹਨਾ ਵਾ, ਪੜ੍ਹਨਾ ਵਾ। ਤੇ ਜੇ ਪੜ੍ਹਾਈ ਵਾਲੇ ਪਾਸੇ ਹੀ ਤੁਹਾਨੂੰ ਪਤਾ ਫਿਰ ਲੋਕੀ ਕਹਿੰਦੇ ਆ ਵੀ ਹੁਣ ਤੱਕ ਵਿਆਹ ਕਿਉਂ ਨਹੀਂ ਕੀਤਾ, ਤਾਂ ਹੀ ਨਹੀਂ ਕੀਤਾ ਹੋਣਾ, ਤੇ ਹੁਣ ਦਿਨ ਦੁਨ ਮਿੱਥੇ ਗਏ ਆ ਸਾਰੇ, ਤੇ ਜੇ ਇਹ ਵਾਲਾ ਕੰਮ ਹੋ ਜੇ ਤੇ ਬੜੀ ਬੇਇੱਜ਼ਤੀ ਆ। ਬਾਕੀ ਕੋਈ ਨਹੀਂ, ਡੈਡ ਜੀ ਹੁਣੀ ਆਉਂਦੇ ਹੀ ਹੋਣੇ ਆ ਤੇ ਆਪੇ ਕਰ ਲੈਂਦੇ ਆ ਕੇ ਗੱਲ। ਪਰ ਇੱਕ ਗੱਲ ਦੱਸਾਂ ਦੀਦੀ, ਭਾਜੀ ਨੂੰ ਕਿਹੋ ਵੀ ਡੈਡ ਜੀ ਹੁਣਾਂ ਨਾਲ ਗੱਲ ਵੀ ਬੜੇ ਤਰੀਕੇ ਜਿਹੇ ਨਾਲ ਕਰ ਲੈਣ, ਡੈਡ ਜੀ ਗੁੱਸੇ 'ਚ ਬੜੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਜੋਤ, ਮੈਂ ਇਹਨੂੰ ਹੌਸਲੇ ਨਾਲ ਕਹੂੰਗੀ, ਕੋਈ ਨਹੀਂ ਹੌਸਲੇ ਨਾਲ ਗੱਲ ਕਰਨਗੇ। ਬਾਕੀ ਜਿਹੜੇ ਸਾਰੇ ਪ੍ਰੂਫ ਲਿਆਂਦੇ ਆ ਨਾ, ਉਹ ਆਪਣੇ ਡੈਡੀ ਜੀ ਨੂੰ ਕਹੀਂ ਵੀ ਸਾਰੇ ਚੈੱਕ ਕਰ ਲਓ, ਭਾਵੇਂ ਇੱਕ ਦਿਨ ਰੱਖ ਵੀ ਛੱਡਣ, ਕਿਸੇ ਨੂੰ ਵੀ ਵਿਖਾ ਲੈਣ, ਸਾਡੇ ਵੱਲੋਂ ਪੂਰੀ ਤਸੱਲੀ ਕਰਕੇ ਨਾ ਤੇ ਫੇਰ ਤੁਸੀਂ ਅੱਗੇ ਕਰਿਓ ਕੁਛ।
ਕੋਈ ਨਹੀਂ ਦੀਦੀ, ਡੈਡ ਜੀ ਹੁਣੀ ਆਉਂਦੇ ਆ ਨਾ, ਅਸੀਂ ਕਰ ਲੈਂਦੇ ਆ ਬਹਿ ਕੇ ਗੱਲ।
ਠੀਕ ਆ ਨਾ? ਸਾਨੂੰ ਤੇ ਆਪ ਬਹੁ ਬੜੀ ਟੈਨਸ਼ਨ ਪਈ ਆ, ਘਰ ਦੇ ਵਿੱਚ ਸਾਰੀਆਂ ਤਿਆਰੀਆਂ ਕੀਤੀਆਂ ਆ ਹੈਂ, ਬਸ ਨਿੱਕਾ ਨਿੱਕਾ ਸਮਾਨ ਹੀ ਰਹਿ ਗਿਆ ਸੀ ਲਿਆਉਣ ਵਾਸਤੇ।
ਹਾਂਜੀ
ਤਾਂ ਸਾਡੇ ਵੀ ਘਰ ਵਿੱਚ ਇੰਨੀ ਟੈਨਸ਼ਨ ਵਾ ਕਿ ਰੋਟੀ ਤੱਕ ਨਹੀਂ ਖਾਧੀ ਜਾਂਦੀ ਵੀ ਕੀ ਬਣ ਗਿਆ ਆ।
ਹਾਂਜੀ ਉਹ ਤੇ ਹੈ। ਨਹੀਂ ਕੋਈ ਨਹੀਂ ਦੀਦੀ, ਡੈਡ ਜੀ ਹੁਣੀ ਆਉਂਦੇ ਹੀ ਹੋਣੇ ਆ, ਆਜੋ ਆਪਾਂ ਉੱਧਰ ਬਹਿ ਕੇ ਕਰਦੇ ਹਾਂ ਗੱਲ। ਹੈਂ।
ਹਾਂਜੀ ਚਲੋ ਅੱਜ।
ਦੀਦੀ ਤੁਸੀਂ ਬੈਠੋ, ਮੈਂ ਚਾਹ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਹਾਂਜੀ। ਨਹੀਂ ਨਹੀਂ ਬਾਊ, ਕੋਈ ਨਹੀਂ, ਚਾਹ ਪੀ ਲੈਨੇ ਆ, ਆ ਲੈਂਦੇ ਮੰਮੀ ਹੁਣਾਂ ਨੂੰ, ਬੈਠੋ ਤੁਸੀਂ, ਕੋਈ ਗੱਲ ਨਹੀਂ।
ਕੋਈ ਨਹੀਂ, ਹੋ ਸਕਦਾ ਮੰਮੀ ਹੁਣਾਂ ਨੂੰ ਟਾਈਮ ਲੱਗ ਜੇ, ਮੈਂ ਲਿਆਉਣੀ ਆ ਪਾਣੀ, ਲੈ ਆਉਣੀ ਆ ਪਹਿਲਾਂ।
ਚੱਲ ਮੈਂ ਤਾਂ ਖੇ ਰਹਿਣੀ ਦਿੰਦੇ, ਕੀ ਖੇਚਲ ਕਰਨ ਦੇ ਅਸੀਂ।
ਨਹੀਂ ਕੋਈ ਨਹੀਂ, ਮੈਂ ਲਿਆਉਂਦੀ।
ਨਹੀਂ ਤੇ ਜਦੋਂ ਉਹਨਾਂ ਨੇ ਫੋਨ ਕੀਤਾ ਸੀ, ਉਹਨਾਂ ਦਾ ਫਰਜ਼ ਨਹੀਂ ਘਰ ਰਹਿਣ ਦਾ?
ਤੇ ਚਲੋ ਹੁਣ ਕੰਮ ਪੈ ਹੀ ਸਕਦਾ ਵਾ ਕੋਈ ਨਾ ਕੋਈ, ਗ੍ਰਸਤੀ ਆ।
ਤੇ ਆਹ ਜਿਹੜਾ ਕੰਮ ਵਾ, ਇਹ ਕਿਤੇ ਨਿੱਕਾ ਵਾ?
ਚਲੋ ਨਹੀਂ ਨਿੱਕਾ, ਆਉਂਦੇ ਹੋਣੇ ਆ, ਆਖੰਦੇ ਸਵੇਰ ਦੇ ਗਏ ਆ, ਹੁਣ ਆਉਂਦੇ ਹੋਣੇ ਵਾਪਸ, ਕੋਈ ਨਹੀਂ ਗੱਲ ਕਰ ਲੈਨੇ ਆ।
ਤੇ ਜਿੰਨਾ ਸਲਾਹ ਕਰਨ ਗਈ ਸੀ, ਇਹ ਕੀ ਆਂਦੀ ਆ?
ਦੱਸ ਇਹਨੇ ਵਿਚਾਰੀ ਨੇ ਕੀ ਕਹਿਣਾ ਆ, ਸਲਾਹ ਤੇ ਮੰਮੀ ਡੈਡੀ ਨੇ ਕਰਨੀ ਆ।
ਹੂੰ
ਤੇ ਬਾਕੀ ਇਹ ਆ ਵੀ ਤੁਸੀਂ ਉੱਥੇ ਠੰਡੇ ਹੋਵੋ, ਹੌਸਲੇ ਨਾਲ ਗੱਲ ਕਰਿਓ, ਬਗਾਨੇ ਘਰ ਆਏ ਆ, ਆਪਣਾ ਆਪਣੇ ਘਰ ਨਹੀਂ ਬੈਠੇ।
ਅੱਛਾ, ਤੇ ਉਹਨਾਂ ਦੀਆਂ ਗੱਲਾਂ ਸੁਣੀ ਜਾਵਾਂ ਚੰਗਾ ਮੈਂ?
ਤੇ ਉਹਨਾਂ ਵਿਚਾਰਿਆਂ ਨੇ ਕਿਹਾ ਕੀ ਆ, ਉਹ ਤਾਂ ਬੋਲੇ ਵੀ ਨਹੀਂ ਹਾਲੇ ਕੁਛ।
ਚੱਲ ਆਉਣਗੇ ਤੇ ਵੇਖੀ ਜਾਊਗੀ ਕਿ।
ਬਾਬਾ ਇੱਥੇ ਨਾ ਕੋਈ ਗੱਲ ਕਰ ਦਿਓ, ਮੈਂ ਹੱਥ ਜੋੜਦੀ ਆ ਤੁਹਾਡੇ ਗਾੜੀ, ਘਰ ਭਾਵੇਂ ਜਾ ਕੇ ਜੋ ਮਰਜ਼ੀ ਕਰ ਲਿਓ।
ਉਹ ਸਿਆਪੇ ਵੀ ਸਾਰੇ ਤੇਰੇ ਪਏ ਆ, ਤੈਨੂੰ ਮੈਂ ਆਖਿਆ ਸੀ ਨਾ ਰਿਸ਼ਤਾ ਕਰਾ ਇੱਥੇ।
ਹੌਲੀ ਬੋਲੋ ਹਾਂ, ਕੁੜੀ ਸੁਣੂਗੀ ਤਾਂ ਕੀ ਆਖੂਗੀ? ਆਪਣੀਆਂ ਮਾਰੀ ਜਾਂਦੀ ਆ।
ਆ ਲਓ ਦੀਦੀ।
ਪੀ ਲਓ ਪਾਣੀ।
ਤੁਸੀਂ ਫੋਨ ਕਰਨਾ ਸੀ ਉਹਨਾਂ ਨੂੰ।
ਕੀਤਾ ਜੀ ਭਾਜੀ। ਦੀਦੀ ਮੈਂ ਵੇਖ ਕੇ ਆਉਣੀ ਆ, ਮੈਨੂੰ ਲੱਗਦਾ ਮੰਮੀ ਹੁਣੀ ਆ ਹੀ ਗਏ ਨੇ।
ਹਾਂਜੀ ਹਾਂਜੀ ਵੇਖ ਆਓ।
ਮੇਰੀ ਸੁਣ ਲੈ ਗੱਲ, ਜੇ ਉਹਨੇ ਕੋਈ ਗੱਲ ਕੀਤੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਉੱਠ ਕੇ ਚੱਲ ਜਾਣਾ ਈ। ਐਵੇਂ ਨਾ ਮਈ ਮਈ ਕਰਦੀ ਰਹੀ ਉਹਨਾਂ ਗਾੜੀ।
ਦੱਸੋ ਹੁਣ ਗੱਲਬਾਤ ਤੇ ਸਾਰੀ ਕਰਨੀ ਆ,
ਚੱਲ ਆਉਂਦੇ ਆ ਤੇ ਕਰ ਲੈਨੇ ਆ।
ਇਹ ਥੋੜਾ ਵੀ ਅਗਲੇ ਸਿਰ ਨੂੰ ਹੀ ਪੈ ਜਾਣਾ ਵਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀ ਵੱਡੀ ਉਮਰ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ
ਹੋਰ ਰੁਪਿੰਦਰ,
ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸਾ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂਜੀ ਠੀਕ ਜੀ।
ਹੋਰ ਘਰ ਪਰਿਵਾਰ ਸਭ ਠੀਕ ਠਾਕ, ਮੰਮੀ ਹੋਣੀ?
ਹਾਂਜੀ ਵਧੀਆ, ਸਭ ਠੀਕ ਠਾਕ ਨੇ, ਤੁਸੀਂ ਦੱਸੋ?
ਹਾਂ ਵਧੀਆ, ਆਪਾਂ ਵੀ ਠੀਕ ਠਾਕ ਪੁੱਤ।
ਹੋਰ ਸੁਣਾਓ ਮਾਸਟਰ ਜੀ, ਗਏ ਸੀ ਕਿਤੇ?
ਠੀਕ ਹੈ, ਵਧੀਆ। ਹਾਂ, ਕੰਮ ਸੀਗਾ ਥੋੜਾ, ਸ਼ਹਿਰ ਤੱਕ ਗਏ।
ਅੱਛਾ ਅੱਛਾ। ਮਾਸਟਰ ਜੀ, ਅਸੀਂ ਨਾ ਗੱਲ ਕਰਨ ਆਏ ਸੀ ਤੁਹਾਡੇ ਨਾਲ ਇੱਕ, ਉਹ ਰਿਸ਼ਤੇ ਬਾਰੇ ਜਿਹੜੀ ਚੱਲਣ ਡਈ ਆ।
ਹੂੰ। ਅੱਛਾ।
ਹਾਂਜੀ।
ਮੈਂ ਕਹਿੰਦਾ ਵੀ ਤੁਹਾਡਾ ਤਾਂ ਫਰਜ਼ ਹੀ ਨਹੀਂ ਸੀ ਬਣਦਾ। ਤੁਸੀਂ ਲਿਆਉਂਦੇ ਜਾਂ ਤੇ ਆਪਣੇ ਮੰਮੀ ਡੈਡੀ ਨੂੰ ਨਾਲ। ਸਿਆਣਾ ਬੰਦਾ ਕੋਈ ਆਉਂਦਾ ਸਾਡੇ ਨਾਲ ਗੱਲ ਕਰਦਾ। ਜਿੱਦਾਂ ਦੀ ਗੱਲ ਹੋਈ ਆ, ਤੁਹਾਡਾ ਕੀ ਫਰਜ਼ ਬਣਦਾ ਵਿੱਚ ਆਉਣ ਦਾ?
ਉਹ ਮਾਸਟਰ ਜੀ, ਅਸੀਂ ਸਾਰੇ ਪ੍ਰੂਫ ਲੈ ਕੇ ਆਏ ਨਾਲ।
ਕਾਹਦੇ ਪ੍ਰੂਫ ਲੈ ਆਏ ਜੇ ਤੁਸੀਂ?
ਮਾਸੀ ਜੀ ਮੇਰੀ ਸੁਣੋ ਗੱਲ ਤੁਸੀਂ, ਗੱਲਾਂ ਐਵੇਂ ਨਾ ਨਿੱਕੀਆਂ ਨਿੱਕੀਆਂ ਜਿਹੀਆਂ ਹੋ ਗਈਆਂ ਆ ਤੇ ਖਾਸ ਐਡੀ ਗੱਲ ਵੀ ਨਹੀਂ ਆ।
ਹਾਂਜੀ।
ਆਹ ਵੇਖੋ, ਬਾਕੀ ਸਾਰੇ ਆਪਾਂ ਡਾਕੂਮੈਂਟਸ ਲੈ ਕੇ ਆਏ ਆ, ਤੁਸੀਂ ਚੈੱਕ ਕਰੋ, ਆਪਣੀ ਤਸੱਲੀ ਕਰੋ। ਇਹ ਕਿਸੇ ਨੇ ਨਾ ਭਾਨੀ ਮਾਰੀ ਆ। ਅਸੀਂ ਤੇ ਕਹਿੰਦੇ ਆ ਕਿ ਉਹਦਾ ਸਾਨੂੰ ਪਤਾ ਲੱਗੇ ਵੀ ਉਹ ਹੈ ਕੌਣ ਵਾ।
ਪੁੱਤ, ਗੱਲ ਤੁਹਾਡੀ ਬਿਲਕੁਲ ਸਹੀ ਆ। ਜਦੋਂ ਤੁਹਾਡੇ ਕੋਲ ਪ੍ਰੂਫ ਹੈਗੇ ਆ ਨਾ, ਤੇ ਫਿਰ ਅਸੀਂ ਚੈੱਕ ਕਰਾ ਲੈਨੇ ਆ।
ਮਾਸੀ ਜੀ ਸਾ- ਸਾਰੇ ਪ੍ਰੂਫ ਹੈਗੇ ਨੇ ਇਹਦੇ ਵਿੱਚ, ਤੁਸੀਂ ਚੈੱਕ ਕਰੋ, ਚਾਹੇ ਕਿਸੇ ਕੋ ਬਾਹਰ ਵੀ ਚੈੱਕ ਕਰਵਾ ਲਓ। ਜੇ ਇਹਦੇ ਵਿੱਚ ਹੋਊਗਾ ਨਾ ਕਿ ਮੁੰਡਾ ਡਿਪੋਰਟ ਹੋ ਕੇ ਆਇਆ ਵਾ, ਤੇ ਫਿਰ ਤੁਸੀਂ ਸਾਨੂੰ ਦੱਸ ਦਿਓ, ਅਸੀਂ ਇੱਥੇ ਬੈਠੇ ਤੁਹਾਡੇ ਸਾਹਮਣੇ।
ਗੱਲ ਸੁਣ ਰੁਪਿੰਦਰ, ਪੁੱਤ ਰਿਸ਼ਤੇਦਾਰੀ ਬਣੀ ਆ, ਸਾਨੂੰ ਵੀ ਇਸ ਗੱਲ 'ਚ ਨਾ ਸ਼ਰਮ ਆਉਣ ਡਈ ਆ, ਪਰ ਜੇ ਤੇ ਗੱਲ ਇਹ ਝੂਠ ਆ ਤੇ ਤੂੰ ਪੁੱਤ ਆਪ ਸਿਆਣੀ ਆ, ਸਾਡੀ ਵੀ ਧੀ ਦੀ ਜ਼ਿੰਦਗੀ ਦਾ ਸਵਾਲ ਆ। ਤੇ ਰਹੀ ਗੱਲ ਚੈੱਕ ਕਰਾਉਣ ਦੀ ਪੁੱਤ, ਉਹ ਅਸੀਂ ਨਾ ਚੈੱਕ ਕਰਵਾ ਲੈਨੇ ਆ।
ਹਾਂਜੀ। ਕੋਈ ਗੱਲ ਨਹੀਂ, ਤੁਸੀਂ ਜਿੱਥੋਂ ਮਰਜ਼ੀ ਕਰਾਓ।
ਮਾਸੀ ਜੀ ਵੇਖੋ, ਮੇਰੀ ਗੱਲ ਸੁਣੋ ਵੀ ਜਿਹੜੀ ਬਦਨਾਮੀ ਹੈ ਨਾ, ਇਹ ਦੋਵੇਂ ਪਾਸੇ ਹੋਣ ਦੀ ਆ, ਇੱਧਰ ਤੁਹਾਡੇ ਵਾਲੇ ਪਾਸੇ ਵੀ ਤੇ ਸਾਡੇ ਵੀ ਉੱਧਰ।
ਮੇਰੀ ਸੁਣੋ ਗੱਲ, ਤੁਸੀਂ ਕਿਉਂ ਇੰਨੇ ਲੰਮੇ ਚੱਕਰਾਂ 'ਚ ਪਏ ਜੇ?
ਹੂੰ।
ਜਦੋਂ ਪ੍ਰੂਫ ਸਾਡੇ ਕੋਲ ਆ ਤੇ ਤੁਸੀਂ ਆਪ ਚੈੱਕ ਕਰ ਸਕਦੇ ਜੇ, ਨਹੀਂ ਤੇ ਦਲਜੀਤ ਨੂੰ ਸਾਰਾ ਕੁਝ ਪਤਾ ਹੀ ਆ, ਤੁਸੀਂ ਉਹਨੂੰ ਵਿਖਾ ਲਓ।
ਦਲਜੀਤ ਕਿੱਥੇ ਆ?
ਦਲਜੀਤ ਇੱਥੇ ਹੀ ਕਿਤੇ ਗਿਆ ਸੀ ਕੰਮ ਜਰਾ ਕੁ, ਆ ਹੀ ਜਾਣਾ ਉਹਨੇ।
ਇਹਦੇ ਵਿੱਚ ਹੀ ਪਾਸਪੋਰਟ ਪਿਆ ਜੇ, ਉਹ ਵੀ ਤੁਸੀਂ ਚੈੱਕ ਕਰ ਲਿਓ।
ਹਾਂਜੀ ਠੀਕ ਹੈ।
ਚੱਲ ਤੂੰ ਲਿਆ, ਮੈਂ ਨਾ ਉਹਨੂੰ ਕਰਦਾ ਫੋਨ ਤੇ ਵੇਖ ਲੈਨੇ ਆ ਵੀ। ਠੀਕ ਆ, ਆਪੇ ਚੈੱਕ ਕਰ ਲੈਂਦਾ ਨਾਲੇ ਤੇ ਉਹ।
ਕੋਈ ਨਹੀਂ, ਤੁਸੀਂ ਨਾ ਜੋ ਕਰੋ ਗੱਲ ਤੇ ਮੈਂ ਬੱਚਿਆਂ ਨਾਲ ਗੱਲ ਕਰਦੀ ਹਾਂ।
ਚੱਲ ਠੀਕ ਆ, ਮੈਂ ਕਰਦਾ ਫੋਨ।
ਪਤਾ ਪੁੱਤ, ਗੱਲ ਸੁਣ ਮੇਰੀ, ਤੂੰ ਆਪ ਸਿਆਣਾ ਆ।
ਹਾਂਜੀ।
ਪਿਓ ਵੀ ਨਾ ਸੱਚਾ ਹੀ ਗਰਮ ਹੋਣ ਡਿਆ, ਜਦੋਂ ਕਿਸੇ ਨੇ ਫੋਨ ਕੀਤਾ ਤੇ ਫਿਰ ਗੁੱਸਾ ਤੇ ਚੜ੍ਹਦਾ ਹੀ ਆ।
ਉਹ ਮਾਸੀ ਜੀ, ਤੁਹਾਨੂੰ ਪਤਾ ਹੀ ਆ ਪਿੰਡ 'ਚ ਹੁਣ ਲਾਗਤ ਬਾਜੀ ਤੇ ਕਿੰਨਾ ਕਿੰਨਾ ਹੁੰਦੀ ਆ, ਕੀ ਪਤਾ ਕਿਸੇ ਨੇ ਨਹੀਂ ਕਰਤਾ ਸਾਡੇ ਪਿੰਡੋਂ ਫੋਨ।
ਮੈਂ ਤੇ ਇਹਨਾਂ ਨੂੰ ਸਮਝਾਇਆ ਸੀ, ਮੈਂ ਸ਼ਰੀਕਾ ਭਾਈਚਾਰਾ ਵੀ ਕਿੱਥੇ ਵੇਖ ਸਿਖਾਉਂਦਾ ਆ, ਕੀ ਪਤਾ ਕਿਹਨੇ ਝੂਠ ਹੀ ਨਹੀਂ ਕਹਿ ਦਿੱਤਾ।
ਹਾਂਜੀ ਹਾਂਜੀ। ਮਾਸੀ ਜੀ ਸਭ ਕੁਝ ਝੂਠ ਵਾ ਇਹ, ਨਹੀਂ ਤੇ ਸਾਨੂੰ ਕੀ ਲੋੜ ਸੀ ਇੱਥੇ ਪ੍ਰੂਫ ਲੈ ਕੇ ਆਉਣ ਦੀ? ਨਾਲੇ ਤੁਸੀਂ ਖੁਦ ਆਪਣੀ ਤਸੱਲੀ ਕਰੋ, ਜੇ ਤੁਹਾਨੂੰ ਇਹਦੇ ਵਿੱਚ ਮਾੜਾ ਮੋਟਾ ਵੀ ਲੱਗੂਗਾ ਨਾ ਤਾਂ ਤੁਸੀਂ ਭਾਵੇਂ ਰਿਸ਼ਤਾ ਨਾ ਕਰਿਓ, ਸਾਫ਼ ਨਾ ਕਰ ਦਿਓ ਸਾਨੂੰ।
ਚੱਲ ਕੋਈ ਗੱਲ ਨਹੀਂ ਰੁਪਿੰਦਰ, ਕਿਤੇ ਗੱਲਾਂ ਬਾਤਾਂ ਵਿੱਚ ਨਾ ਉਧਰ ਉਧਰ ਹੀ ਵਾਧਾ ਘਾਟਾ ਹੋ ਹੀ ਜਾਂਦਾ ਆ।
ਹਾਂਜੀ।
ਤੇ ਕੋਈ ਗੱਲ ਨਹੀਂ, ਸਾਡੀ ਰਿਸ਼ਤੇਦਾਰੀ ਬਣੀ ਆ।
ਮਸਾਂ ਮਸਾਂ ਮੈਂ ਰਿਸ਼ਤਾ ਤਰਾਉਣ ਡਿਆ ਸੀ ਤੇ ਟੁੱਟ ਵੀ ਗਿਆ ਸੀ, ਤੇ ਆਹ ਘਰਦਿਆਂ ਨੇ ਨਾ ਫੇਰ
ਕੋਈ ਨਹੀਂ, ਮੈਂ ਉਹਨਾਂ ਨਾਲ ਕਰਨੀ ਗੱਲ ਜਾ ਕੇ ਤੇ ਫਿਰ ਤੁਹਾਨੂੰ ਦੱਸਦੀ। ਕੋਈ ਗੱਲ ਨੀ, ਤੁਸੀਂ ਬੈਠੋ।
ਹਾਂਜੀ ਕੋਈ ਨਹੀਂ, ਤੁਸੀਂ ਕਰੋ।
ਮੈਨੂੰ ਇੱਥੇ ਤਰਲੇ ਮਾਰਨ ਨੂੰ ਇਹਨਾਂ ਦੇ ਘੱਲਤਾ ਵਾ। ਨਵੇਂ ਤੋਂ ਨਵਾਂ ਸਿਆਪਾ ਪਾ ਕੇ ਰੱਖਦੇ ਮੇਰੇ ਗਾੜੀ।
ਉਹ ਵੇਖਿਆ ਮਾਸੜ ਕਿੱਦਾਂ ਕੋਇਆ ਸੀ ਆਣ ਕੇ, ਉਹਨੇ ਪੈਂਦਿਆਂ ਕਹਿ ਤਾ ਵੀ ਮਾਂ ਪਿਓ ਨੂੰ ਘੱਲਣਾ ਸੀ।
ਕੋਈ ਗੱਲ ਨਹੀਂ, ਫਿਰ ਕੀ ਆ, ਵੱਡੇ ਨੇ, ਜੇ ਕੋਈ ਗੱਲ ਕਰ ਵੀ ਲੈਣਗੇ ਨਾ ਤਾਂ ਸਾਨੂੰ ਜਰਨੀ ਪੈਣੀ ਆ, ਠੀਕ ਆ ਨਾ?
ਯਾਰ ਦੱਸ, ਸਾਨੂੰ ਰਿਸ਼ਤਿਆਂ ਦਾ ਘਾਟਾ ਵਾ?
ਮੈਂ ਤਾਂ ਰੱਬ ਗਾੜੀ ਇਹੋ ਅਰਦਾਸ ਕਰਨ ਦੀ ਆ ਵੀ ਬਾਬਾ ਜੀ ਸਾਰਾ ਕੰਮ ਸਹੀ ਸਹੀ ਹੋ ਜੇ ਤੇ ਅਸੀਂ ਇਥੋਂ ਵਧੀਆ ਵਧੀਆ ਖੁਸ਼ਖਬਰੀ ਲੈ ਕੇ ਜਾਈਏ ਘਰ। ਮੈਨੂੰ ਤਾਂ ਇਹ ਗੱਲ ਦੀ ਟੈਨਸ਼ਨ ਪਈ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਵੇਖ ਹੀ ਲੈਣੇ ਉਹਨਾਂ ਪ੍ਰੂਫ, ਆਪੇ ਦੱਸ ਦਿੰਦੇ ਆ।
ਨਿਆਣੇ ਗਏ ਆ, ਅਜੇ ਤੱਕ ਆਏ ਨਹੀਂਗੇ। ਮੈਨੂੰ ਫਿਕਰ ਹੀ ਹੋਈ ਜਾਣ ਡਿਆ ਵਾ ਵੀ ਪਤਾ ਨਹੀਂ।
ਮੇਰਾ ਵੀ ਧਿਆਨ ਰਮਨ ਉਹਨਾਂ 'ਚ ਹੀ ਆ।
ਚੱਲ ਮੈਂ ਤੇ ਇਹੋ ਹੱਥ ਜੋੜਨ ਡਈ ਆ ਵੀ ਮਹਾਰਾਜ ਵਧੀਆ ਵਧੀਆ ਕੰਮ ਜਿਹੜਾ ਨਾ ਸਿਰੇ ਚੜਾ ਦੇ, ਉਹੋ ਜਿਹੀ ਗੱਲ ਨਾ ਕੋਈ ਵੀ ਹੋਵੇ। ਲਵਲੀ ਦਾ ਤਾਂ ਸੁਭਾਅ ਵੀ ਉਦਾਂ ਦਾ ਵਾ, ਝੱਟ ਹੀ ਕਾਹਲਾ ਪੈ ਜਾਂਦਾ ਹੁੰਦਾ ਵਾ।
ਇਹ ਤਾਂ ਗੱਲ ਤੇਰੀ ਸਹੀ ਆ। ਮੈਨੂੰ ਇਹ ਆ ਵੀ ਕਿਤੇ ਹੱਥੀਂ ਨਾ ਪੈ ਜਾਣ ਨਿਆਣਿਆਂ ਦੇ ਉਹ।
ਮੈਂ ਤੇ ਫੋਨ ਵੀ ਨਹੀਂ ਡਰਦੀ ਕਰਨ ਡਈ ਵੀ ਬੈਠੇ ਹੋਣਗੇ, ਗੱਲਬਾਤ ਕਰਦੇ ਹੋਣਗੇ ਤੇ ਕਹਿਣਾ ਵਾ ਵੀ ਮਗਰ ਫੋਨ ਹੀ ਆਈ ਜਾਣ ਡਿਆ ਵਾ। ਚੱਲ ਆਪੇ ਹੀ ਆਣ ਕੇ ਸਾਨੂੰ ਦੱਸਣਗੇ ਵੀ ਮੰਮੀ ਸਭ ਕੁਝ ਠੀਕ ਆ। ਜੋਬਨ ਵਾ ਤੇ ਉਹ ਵੀ ਸਵੇਰ ਦਾ ਅੰਦਰ ਬੈਠਾ ਵਾ, ਨਾ ਉਹਨੇ ਰੋਟੀ ਖਾਧੀ ਆ ਤੇ ਨਾ ਹੋਰ। ਬੱਚਿਆਂ ਨੂੰ ਫਿਕਰ ਤੇ ਹੁੰਦਾ ਹੀ ਆ।
ਮੇਰਾ ਇਰਾਦਾ ਫੋਨ ਕਰਕੇ ਪੁੱਛੀਏ ਨਾ।
ਨਹੀਂ ਨਹੀਂ, ਫੋਨ ਨਾ ਤੁਸੀਂ ਕਰਿਓ, ਕੋਈ ਗੱਲ ਨਹੀਂ, ਗੱਲਬਾਤ ਕਰਦੇ ਹੋਣਗੇ ਜਾਂ ਆਉਂਦੇ ਹੋਣਗੇ, ਆਣ ਕੇ ਹੀ ਦੱਸਣਗੇ ਸਾਰੀ ਗੱਲਬਾਤ। ਮੁੰਡੇ ਵੱਲ ਜਦੋਂ ਮੈਂ ਵੇਖਨੀ ਆ ਨਾ, ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਵੀ ਨਿਆਣਾ ਕੀ ਸੋਚੂਗਾ।
ਉਹ ਨਹੀਂ, ਕੋਈ ਗੱਲ ਨਹੀਂ ਰਮਨ, ਹੋ ਜਾਣਾ ਸਭ ਕੁਝ ਸਹੀ।
ਸਹੀ ਤੇ ਹੋ ਹੀ ਜਾਣਾ ਵਾ, ਪਰ ਹੁਣ ਤੇ ਕੰਮ ਖਰਾਬ ਹੋ ਹੀ ਗਿਆ ਨਾ ਇੱਕ ਵਾਰ।
ਉਹ ਚੱਲ ਰਮਨ, ਲਵਲੀ ਨੇ ਖੜਿਆ ਸਭ ਕੁਛ ਨਾਲ, ਆਪੇ ਹੀ ਵਿਖਾਲਣਗੇ ਉਹਨਾਂ ਨੂੰ ਕਾਗਜ਼ ਪੱਤਰ ਆਪਣੇ।
ਚਲੋ ਕੋਈ ਨਹੀਂ, ਉਹ ਤਾਂ ਵਿਖਾਲਣਗੇ ਹੀ। ਤੁਸੀਂ ਬਹੋ ਹਾਂ ਤੇ ਮੈਂ ਜੋਬਨ ਵੱਲ ਹੋ ਕੇ ਆਉਂਦੀ ਆ। ਜੋਬਨ ਨੂੰ ਮੈਂ ਕਹਿੰਦੀ ਵੀ ਫੋਨ ਨਾ ਕਰ, ਮੈਸੇਜ ਕਰ ਭਲਾ, ਤੇ ਆਪੇ ਕੋਈ ਜਵਾਬ ਦਊਗਾ ਹੀ ਲਵਲੀ।
ਜਾਂ ਕਹਿ ਭਲਾ ਕੀ ਕਹਿੰਦਾ।
ਚਲੋ ਮੈਂ ਵੇਖ ਕੇ ਆਉਂਦੀ ਉਹਦੇ ਵੱਲ।
ਧਿਆਨ ਤੇ ਮੇਰਾ ਵੀ ਉੱਥੇ ਹੀ ਆ, ਕੀ ਕਰਨਾ ਵਾ, ਬੇਇੱਜ਼ਤੀ ਵੀ ਬੜੀ ਜੇ ਛੁੱਟ ਗਿਆ ਰਿਸ਼ਤਾ। ਚਲੋ ਹੁਣ ਕਰਦੇ ਹਾਂ ਕੋਈ ਨਾ ਕੋਈ ਹੱਲ।
ਕੀਤਾ ਫੋਨ ਦਲਜੀਤ ਨੂੰ?
ਹੂੰ।
ਆਉਣ ਡਿਆ ਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਆ ਜਾਂਦਾ।
ਤੇ ਮੇਰੀ ਸੁਣੋ ਗੱਲ, ਤੁਸੀਂ ਠੰਡੇ ਹੋ ਕੇ ਨਾ ਫੇਰ ਗੱਲ ਕਰੋ, ਰਿਸ਼ਤੇਦਾਰੀ ਬਣਨੀ ਸਾਡੀ ਉੱਥੇ।
ਹੂੰ। ਹੂੰ
ਜੇ ਆਕਾ ਸਾਰਾ ਕੁਝ ਸੁਲਝ ਗਿਆ ਮਸਲਾ ਤੇ ਫਿਰ ਅਸੀਂ ਕਿਹੜੇ ਮੂੰਹ ਨਾਲ ਗੱਲ ਕਰਾਂਗੇ?
ਹੂੰ ਉਹ ਕੋਈ ਗੱਲ ਨਹੀਂ, ਕਰਾ ਲੈਂਦਾ।
ਧੀ ਵਾਲੇ ਆ।
ਹਾਂਜੀ ਡੈਡੀ, ਫੋਨ ਕਰਨ ਡੇ?
ਹਾਂ ਆ ਦਲਜੀਤ, ਇੱਦਾਂ ਕਰ, ਆ ਲਿਆਇਆ ਈ ਉਹ ਡਾਕੂਮੈਂਟ, ਆਹ ਪਾਸਪੋਰਟ ਲੈ ਮੁੰਡੇ ਦਾ ਤੇ ਇਹ 'ਚ ਵੀਜ਼ਾ ਚੈੱਕ ਕਰਾ ਉੱਥੋਂ ਨੈੱਟ ਤੋਂ, ਠੀਕ ਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਤੇ ਨਾਲੇ ਆ ਵੀ ਲੈ ਜਾ ਡਾਕੂਮੈਂਟ ਸਾਰੇ ਹੀ।
ਠੀਕ ਹੈ।
ਤੇ ਉਹ ਤੇਰਾ ਮੁੰਡਾ ਹੈਗਾ ਨਾ ਯਾਰ ਉੱਥੇ ਕੰਪਿਊਟਰ, ਆਹੋ, ਉਹਦੇ ਕੋਲ ਚੈੱਕ ਕਰਾ ਤੇ ਫੇਰ ਕਰਦੇ ਆ ਗੱਲ ਇਹਨਾਂ ਨੂੰ।
ਹਾਂਜੀ, ਕੈਫੇ ਵਾਲਾ। ਹਾਂਜੀ। ਕੋਈ ਗੱਲ ਨਹੀਂ। ਠੀਕ ਹੈ, ਠੀਕ।
ਆਪਣਾ ਵੀ ਦਿਲ 'ਚ ਜਿਹੜਾ ਸ਼ੱਕ ਆ ਉਹਦਾ ਨਿਕਲੇ, ਠੀਕ ਆ ਨਾ?
ਹਾਂਜੀ, ਨਹੀਂ ਸਹੀ ਸਹੀ, ਹਾਂਜੀ।
ਆਹ ਤੂੰ ਕਰਾ ਲਿਆ ਚੈੱਕ।
ਦਲਜੀਤ ਪੁੱਤ,
ਠੀਕ ਹੈ, ਠੀਕ।
ਹਾਂ
ਧਿਆਨ ਦੇਣਾ ਨਾ, ਸਾਰੀ ਚੈਕਿੰਗ ਕਰਵਾ ਕੇ ਤੇ ਫੇਰ ਦੱਸੀ ਆਪਣੇ ਡੈਡੀ ਨੂੰ ਨਾ।
ਹਾਂਜੀ ਹਾਂਜੀ। ਹਾਂਜੀ, ਨਹੀਂ ਕੋਈ ਗੱਲ ਨਹੀਂ ਮੰਮੀ।
ਹਾਂ ਠੀਕ ਆ।
ਠੀਕ।
ਉਸੇ ਵੇਲੇ ਚੱਲ ਗਿਆ ਮੁੰਡਾ ਤੇ ਹੁਣੇ ਪਤਾ ਲੱਗ ਜਾਣਾ ਕਿੰਨਾ ਟਾਈਮ ਲੱਗਦਾ।
ਚੱਲ ਵੇਖ ਲੈਂਦੇ ਆ, ਕੋਈ ਗੱਲ ਨਹੀਂ, ਹੋ ਵੀ ਸਕਦਾ ਵਾ, ਕਈ ਵਾਰੀ ਕਰ ਦਿੰਦੇ ਲੋਕੀ, ਪਰ ਸਾਨੂੰ ਜਿਹੜਾ ਫੋਨ ਆਇਆ ਅਸੀਂ ਤੇ ਉਹਦੇ ਹਿਸਾਬ ਨਾਲ ਹੀ ਗੱਲ ਕੀਤੀ ਆ।
ਮੈਂ ਤੁਹਾਨੂੰ ਉਹ ਤੇ ਸਮਝਾਉਣ ਡਈ ਆ ਵੀ ਲੋਕੀ ਜਿਹੜੇ ਆ ਨਾ ਬੜੀ ਦੂਰ ਤੱਕ ਜਾਂਦੇ ਆ ਵੀ ਇਹਨਾਂ ਦਾ ਕਿਤੇ ਕੰਮ ਨਾ ਬਣੇ, ਕਿਤੇ ਰਿਸ਼ਤਾ ਨਾ ਨੇਪਰੇ ਚੜੇ। ਤੁਸੀਂ ਉਹਨਾਂ ਗੱਲਾਂ ਵੱਲ ਧਿਆਨ ਹੀ ਦੇਣ ਦੇ।
ਚੱਲ ਕੋਈ ਨਹੀਂ,
ਜਿਹੜੇ ਸਾਡੇ ਰਿਸ਼ਤੇਦਾਰ ਆ, ਉਹਨਾਂ ਨੂੰ ਕੀ ਲੋੜ ਪਈ ਸਾਡੇ ਘਰ ਲੈ ਕੇ ਡਾਕੂਮੈਂਟ ਆਉਣ ਦੀ?
ਚੱਲ ਕੋਈ ਨਹੀਂ, ਕਰ ਲੈਂਦੇ ਹਾਂ। ਠੀਕ।
ਉਧਰੋਂ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਸੀ ਤੇ ਉਹ ਮੈਨੂੰ ਪਤਾ ਕੀ ਕਹਿਣ ਡਈ, ਕਹਿੰਦੀ ਵੀ ਦੱਸ ਤੇਰੇ ਨਾਲ ਮੈਂ ਇਦਾਂ ਕਰਨਾ ਸੀ।
ਹੂੰ ਹੂੰ ਗੱਲ ਸੁਣ, ਉਹਨਾਂ ਦੀਆਂ ਗੱਲਾਂ ਤੇ ਯਕੀਨ ਕਰ ਲਈਏ? ਆ ਲੈ ਕੇ ਗਿਆ ਨਾ ਮੁੰਡਾ, ਉਹ ਡਾਕੂਮੈਂਟ ਚੈੱਕ ਕਰਾਊਗਾ, ਪਤਾ ਲੱਗ ਜਾਂਦਾ ਫਿਰ। ਉਹ ਵੀਜ਼ੇ ਵੀ ਦੋ ਨੰਬਰ ਤੇ ਲੋਕੀ ਲਵਾ ਲੈਂਦੇ ਆ, ਠੀਕ ਆ?
ਅੱਛਾ,
ਇਹ ਸਾਰਾ ਕੁਛ ਹੇਰਾ ਫੇਰੀਆਂ ਇਦਾਂ ਚੱਲਦੀਆਂ ਦੁਨੀਆ ਤੇ, ਠੀਕ ਆ?
ਮੈਨੂੰ ਗੱਲ ਸੁਣੋ, ਇਹਨਾਂ ਗੱਲਾਂ ਦੀ ਕੀ ਸਮਝ ਆ? ਮੈਂ ਤਾਂ ਹੀ ਤੁਹਾਨੂੰ ਕਿਹਾ ਆ ਵੀ ਚੈੱਕ ਕਰਵਾ ਲਓ।
ਕੋਈ ਨਹੀਂ, ਆ ਹੀ ਜਾਂਦਾ ਦਲਜੀਤ, ਕਰ ਲੈਨੇ।
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਰੇਗਾ ਸਭ ਕੁਝ ਚੰਗਾ ਚੰਗਾ ਨਿਕਲੇ, ਹਨਾ। ਮੇਰੀ ਕੁੜੀ ਦੀ ਜ਼ਿੰਦਗੀ ਦਾ ਸਵਾਲ ਆ, ਉੱਥੇ ਵਿਆਹੁਣਾ ਮੈਂ ਤੇ।
ਨਹੀਂ, ਅੱਜ ਨਹੀਂ ਗਾ ਆਇਆ ਜਾਣਾ, ਕੱਲ੍ਹ ਨੂੰ ਮਿਲ ਲਾਂਗੇ ਤੁਹਾਨੂੰ। ਉਹ ਪ੍ਰਾਹੁਣੇ ਆਏ ਆ ਤੇ ਮੈਂ ਨਾ ਬਾਅਦ ਚ ਕਰਦਾ ਗੱਲ ਤੁਹਾਡੇ। ਠੀਕ ਆ, ਠੀਕ ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ। ਓਕੇ। ਹਾਂ ਦਲਜੀਤ।
ਡੈਡੀ ਜੀ, ਪ੍ਰੂਫ ਸਾਰੇ ਠੀਕ ਆ, ਓਰੀਜਨਲ ਪ੍ਰੂਫ ਆ ਮੁੰਡੇ ਦੇ ਸਾਰੇ।
ਅੱਛਾ, ਠੀਕ ਆ।
ਹਾਂਜੀ, ਮੈਂ ਚੈੱਕ ਕਰਾ ਆਇਆ ਵਾਂ ਤੇ ਉਹ ਕੈਫੇ ਵਾਲਾ ਮੁੰਡਾ ਕਹਿੰਦਾ ਕੋਈ ਡਰ ਦੀ ਲੋੜ ਨਹੀਂ ਤੁਹਾਨੂੰ, ਵੀਜ਼ਾ ਠੀਕ ਆ, ਪਾਸਪੋਰਟ 'ਤੇ ਵੀਜ਼ਾ ਲੱਗਾ, ਬਿਲਕੁਲ ਓਕੇ ਆ ਸਾਰਾ।
ਅੱਛਾ, ਵੀਜ਼ਾ ਠੀਕ ਵਾ? ਹੂੰ, ਸਹੀ ਆ। ਅੱਛਾ, ਚਲੋ।
ਹਾਂਜੀ
ਇਹ
ਦਲਜੀਤ ਆ ਗਿਆ ਪੁੱਤ?
ਮੰਮੀ, ਸਾਰੇ ਪ੍ਰੂਫ ਠੀਕ ਆ।
ਚੱਲ ਚੰਗਾ ਹੋਇਆ ਫਿਰ, ਵਧੀਆ ਰਿਹਾ ਨਾ।
ਹਾਂਜੀ,
ਤੇ ਮੇਰੀ ਸੁਣੋ ਗੱਲ, ਮੈਂ ਰੋਟੀ ਵੀ ਖਵਾਤੀ ਪ੍ਰਾਹੁਣਿਆਂ ਨੂੰ, ਉਹ ਕਾਹਲੇ ਪਏ ਆ, ਤੇ ਲਿਆਓ ਹਾਂ ਉਹਨਾਂ ਲਾਗੇ ਗੱਲ ਕਰਦੇ ਜਾ ਕੇ।
ਹੂੰ ਹੂੰ ਹੂੰ
ਚਲੋ ਚੱਲਦੇ ਹਾਂ ਉੱਥੇ, ਉਹਨਾਂ ਨੂੰ ਦੱਸਦੇ ਹਾਂ ਜਾ ਕੇ।
ਚੱਲ ਆ ਜਾ।
ਆ ਜਾ ਪੁੱਤ, ਲੈ ਆ, ਲਿਆ ਫੜਾ ਤੂੰ ਮੈਨੂੰ, ਮੈਂ ਕਰਨੀ ਗੱਲ।
ਚਲੋ। ਹਲੋ।
ਸਤਿ ਸ਼੍ਰੀ ਅਕਾਲ ਭਾਜੀ।
ਲਵਲੀ ਪੁੱਤ, ਤੁਸੀਂ ਸਹੀ ਜੀ ਆਪਣੀ ਜਗ੍ਹਾ, ਇਹ ਚੈੱਕ ਕਰਵਾ ਲਏ ਆ ਡਾਕੂਮੈਂਟ, ਸਾਰੇ ਸਹੀ ਨੇ, ਹਨਾ ਦਲਜੀਤ ਪੁੱਤ?
ਹਾਂਜੀ। ਹਾਂਜੀ।
ਹਾਂਜੀ ਹਾਂਜੀ, ਮੈਂ ਚੈੱਕ ਕਰਾਇਆ, ਸਾਰੇ ਪ੍ਰੂਫ ਸਹੀ ਆ।
ਅਸੀਂ ਤਾਂ ਹੀ ਤੇ ਮਾਸੀ ਜੀ ਨਾਲ ਲੈ ਕੇ ਆਏ ਸੀ।
ਇਹ ਜਿਹੜੇ ਬੰਦੇ ਨੇ ਸਾਨੂੰ ਫੋਨ ਕੀਤਾ ਨਾ, ਇਹਨੇ ਜ਼ਰੂਰ ਸ਼ੈਤਾਨੀ ਕੀਤੀ ਆ ਵੀ ਇਹ ਨਾ ਰਿਸ਼ਤਾ ਹੋਵੇ ਹੀ ਨਾ।
ਚਲੋ ਮਾਸੜ ਜੀ, ਹੋਊਗਾ ਇੰਨਾ ਕੁ ਸਾਡੇ ਵਿੱਚ ਕੋਈ ਉਹੋ ਹੀ ਨਾ।
ਕੋਈ ਨਹੀਂ, ਅਸੀਂ ਵੀ ਕਰਦੇ ਆ ਪਤਾ ਬੰਦੇ ਦਾ, ਤੇ ਤੁਸੀਂ ਵੀ ਰੱਖੋ ਜਰਾ ਖਿਆਲ।
ਤੇ ਚਲੋ ਇਹ ਆ ਕਿ ਬੜਾ ਵਧੀਆ ਹੋ ਗਿਆ ਆ, ਅਸੀਂ ਫੇਰ ਇੱਕ ਦੂਜੇ ਨਾਲ ਜੁੜ ਗਏ ਆ।
ਹੂੰ
ਨਹੀਂ ਤੇ ਨਿੱਕੀ ਜਿਹੀ ਗੱਲ ਤੋਂ ਲੈ ਕੇ ਨਾ।
ਨੁਕਸਾਨ ਬੜਾ ਸੀਗਾ, ਹੁਣ ਸਾਰੀਆਂ ਤਿਆਰੀਆਂ ਹੋ ਚੁੱਕੀਆਂ, ਕੀ ਲੋਕਾਂ ਨੂੰ ਦੱਸਣਾ ਸੀਗਾ, ਹਨਾ?
ਹਾਂਜੀ, ਉਹੋ ਹੀ ਨਾ, ਬੇਇੱਜ਼ਤੀ ਵਾਲੀ ਬੜੀ ਗੱਲ ਸੀ। ਉਧਰੋਂ ਮਾਸੀ ਜੀ ਘਰ ਇੰਨੀ ਟੈਨਸ਼ਨ ਪਈ ਆ ਨਾ ਕਿ ਕੱਲ ਪਰਸੋਂ ਦੀ ਰੋਟੀ ਨਹੀਂ ਗੀ ਪੱਕਣ ਦੀ ਹੈਗੀ।
ਪੁੱਤ ਟੈਨਸ਼ਨ ਤੇ ਜਿਹੜੀ ਆ ਨਾ ਹੁੰਦੀ ਆ, ਤੂੰ ਆਪ ਸਿਆਣੀ ਆ, ਅਸੀਂ ਵੀ ਧੀ ਵਾਲੇ ਆ, ਪੈਲਸ ਅਸੀਂ ਬੁੱਕ ਕੀਤਾ, ਸਾਰਾ ਕੁਝ ਅਸੀਂ ਬਣਾ ਕੇ ਬੈਠੇ ਆ ਘਰ, ਤੇ ਕੀ ਲੋਕੀ ਸਾਨੂੰ ਕਹਿਣਗੇ ਵੀ ਕੁੜੀ ਦੀ ਬਰਾਤ ਨਹੀਂ ਆਈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਤੁਹਾਡਾ ਵੀ ਗੁੱਸਾ ਜਾਇਜ਼ ਹੀ, ਅਸੀਂ ਮੰਨਦੇ ਹਾਂ। ਚਲੋ ਇਹ ਆ ਕਿ ਚਲੋ ਸਾਰਾ ਕੁਝ ਵਧੀਆ ਹੋ ਗਿਆ ਆ ਹੁਣ।
ਨਹੀਂ ਮਾਸੜ ਜੀ, ਜੇ ਤੁਸੀਂ ਹੋਰ ਵੀ ਕਿਤੇ ਚੈੱਕ ਕਰਾਉਣੇ ਆ ਨਾ ਤੇ ਤੁਸੀਂ ਰੱਖ ਲਓ ਇਹਨਾਂ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਇਹ ਨਾ ਜਾਣ ਬੁੱਝ ਕੇ ਕਿਸੇ ਨੇ ਸ਼ੈਤਾਨੀ ਕੀਤੀ ਆ, ਸਾਡੀ ਤਸੱਲੀ ਹੋਈ ਆ।
ਨਹੀਂ ਨਹੀਂ, ਬਿਲਕੁਲ ਸਹੀ ਡਾਕੂਮੈਂਟ ਸਾਰੇ।
ਹਾਂਜੀ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਤਿਆਰੀਆਂ ਕਰੋ, ਕੋਈ ਗੱਲ ਨਹੀਂ, ਠੀਕ ਆ?
ਹਾਂਜੀ।
ਬਾਕੀ
ਤੁਸੀਂ ਕਹਿ ਦਈਏ ਉਹਨਾਂ ਨੂੰ,
ਚਲੋ ਬੜਾ ਵਧੀਆ ਆ।
ਨਾ ਅਸੀਂ ਵੀ ਥੋੜਾ ਧਿਆਨ
ਭਾਜੀ ਹੋਣਾ ਨੂੰ ਵੀ,
ਹਾਂਜੀ।
ਰੱਖਾਂਗੇ
ਕੋਈ ਗੱਲ ਨਹੀਂ, ਜੋ
ਹਾਂਜੀ।
ਵੀ ਇਹ ਸ਼ੈਤਾਨੀ ਕੀਤੀ ਕਿੰਨੇ ਆ।
ਵੀ ਆ ਠੀਕ ਆ।
ਚਲੋ ਕੋਈ ਨਹੀਂ ਮਾਸੀ ਜੀ, ਹੁਣ ਪਹਿਲਾਂ ਵਿਆਹ ਦੀਆਂ ਤਿਆਰੀਆਂ ਕਰੀਏ ਸ਼ੁਰੂ ਤੇ ਕੋਈ ਨਹੀਂ ਬਾਅਦ ਵਿੱਚ ਵੇਖਾਂਗੇ।
ਹਾਂ, ਕਰ ਲੈਂਦੇ ਉਹ ਵੀ ਪਤਾ।
ਚਲੋ ਇਹ ਵੀ ਗੱਲ ਨਾ ਕੁੜੀ ਦੀ ਠੀਕ ਆ,
ਆਹੋ।
ਹੂੰ
ਖੁਸ਼ੀ ਖੁਸ਼ੀ ਅਸੀਂ ਆਪਣੇ ਕੰਮ ਸਿਰੇ ਚਾੜੀਏ।
ਉਹੀ ਮਾਸੀ ਜੀ, ਘਰ ਮੰਮੀ ਹੁਣੀ ਬੜੀ ਫਿਕਰ ਵਿੱਚ ਵਾ, ਤੇ ਅਸੀਂ ਵੀ ਹੁਣ ਜਾ ਕੇ ਤੇ ਖੁਸ਼ਖਬਰੀ ਦਈਏ ਹੈਂ। ਤੇ
ਚਲੋ ਠੀਕ ਹੈ ਪੁੱਤ।
ਠੀਕ
ਕਰੋ ਤੁਸੀਂ ਵੀ ਤਿਆਰੀਆਂ।
ਚੱਲੀਏ ਫਿਰ ਅਸੀਂ।
ਹਾਂਜੀ, ਚਲੋ ਫਿਰ।
ਚੰਗਾ ਭਾਜੀ, ਚੰਗਾ ਮਾਸੀ,
ਠੀਕ
ਚੰਗਾ ਪੁੱਤ, ਵੱਡੀ ਹੋ
ਚੰਗਾ ਮਾਸੀ।
ਠੀਕ ਠੀਕ, ਸਤਿ ਸ਼੍ਰੀ ਅਕਾਲ।
ਠੀਕ ਹੈ ਮਾਸੀ।
ਜੋਬਨ।
ਹਾਂਜੀ ਮਾਂ।
ਬੈਠਾ ਵਾ ਪੁੱਤ?
ਬੈਠਾ ਮੈਂ, ਹੋਰ ਕੀ ਕਰਨਾ ਵਾ।
ਲਿਆਵਾਂ ਰੋਟੀ, ਦੋ ਫੁਲਕੇ ਤੇ ਖਾ।
ਨਹੀਂ, ਅਜੇ ਨਹੀਂ ਮੈਂ ਕੁਛ ਵੀ ਖਾਣਾ। ਲਵਲੀ ਵੀਰ ਹੋਣਾ ਦਾ ਮੈਂ ਕਿਹਾ ਫੋਨ ਕੋਈ ਆ ਹੀ ਜਾਂਦਾ ਵਾ।
ਤੂੰ ਮੇਰੀ ਗੱਲ ਸੁਣ ਹਾਂ, ਫਿਕਰ ਤੇ ਮੈਨੂੰ ਵੀ ਬੜਾ ਹੋਣ ਡਿਆ ਵਾ ਤੇ ਡੈਡੀ ਤੇਰੇ ਵੀ ਮੂੰਹ ਸੁੱਟ ਕੇ ਬੈਠੇ ਆ ਡਰਾਇੰਗ ਰੂਮ ਵਿੱਚ। ਤੇ ਇਦਾਂ ਕਰ ਹਾਂ ਵੀ ਮੈਸੇਜ ਕਰ ਹਾਂ ਲਵਲੀ ਨੂੰ, ਜਵਾਬ ਕੋਈ ਦਊਗਾ ਹੀ, ਫੋਨ ਨਾ ਕਰੀ।
ਮੈਂ ਤੇ ਮੈਸੇਜ ਕੀਤੇ, ਇੱਕ ਦੋ ਵਾਰੀ ਕੀਤਾ ਵਾ।
ਹਾਂ।
ਪਰ ਜਵਾਬ ਨਹੀਂਗਾ ਕੋਈ ਵੀ ਦੇਣ ਦੇ, ਤੇ ਮੈਨੂੰ ਤੇ ਇਹ ਗੱਲ ਦੀ ਟੈਨਸ਼ਨ ਹੋਣੀ ਵੀ ਕਿਤੇ ਉੱਥੇ ਕੋਈ ਪਵਾੜਾ ਨਾ ਪੈ ਗਿਆ।
ਕੋਈ ਗੱਲ ਨਹੀਂ, ਕੋਈ ਪਵਾੜਾ ਨਹੀਂ ਪੈਂਦਾ, ਹਰਪਿੰਦਰ ਸਿਆਣੀ ਆ, ਉਹਨੇ ਨਾ ਸਾਰਾ ਕੰਮ ਸਾਂਭ ਲੈਣਾ ਵਾ। ਫਿਕਰ ਤੇ ਮੈਨੂੰ ਵੀ ਹੋਣ ਡਿਆ ਵਾ।
ਰੁਪਿੰਦਰ ਤੇ ਸਿਆਣੀ ਆ, ਪਰ ਉਹਨਾਂ ਜਿਹੜੇ ਹਿਸਾਬ ਨਾਲ ਕਹਿਤਾ ਸੀਗਾ ਵੀ ਅਸੀਂ ਕਰਨਾ ਹੀ ਨਹੀਂਗਾ, ਐਡੀ ਛੇਤੀ ਥੋੜੀ ਫੈਸਲਾ ਲੈਣਾ ਚਾਹੀਦਾ ਕੋਈ।
ਉਹ ਕੋਈ ਗੱਲ ਨਹੀਂ ਪੁੱਤ, ਜਦੋਂ ਪ੍ਰੂਫ ਸਾਰੇ ਹੀ ਨਾਲ ਦਿੱਤੇ ਆ, ਪੜ੍ਹੇ ਲਿਖੇ ਆ, ਵੇਖਣਗੇ ਹੀ ਸਾਰੇ। ਜਦੋਂ ਅਸੀਂ ਕਾਲੇ ਨੀ ਗੇ, ਕੋਈ ਗੱਲਬਾਤ ਨੀ ਗੀ ਹੈਗੀ, ਤੇ ਫੇਰ ਉਹ ਕੀ ਕਹਿਣਗੇ ਸਾਨੂੰ?
ਆਹੋ ਵੀ ਇਹ ਤੇ ਗੱਲ ਹੈਗੀ, ਚਲੋ ਮੈਂ ਤੇ ਇਹੋ ਹੱਥ ਜੋੜਨਾ।
ਨਾ ਕਰਨਗੇ ਨਾ ਤਾਂ ਤੂੰ ਫਿਕਰ ਨਾ ਕਰ, ਨਾ ਕਰਨਗੇ ਤੇ ਨਾ ਸਹੀ। ਇਸੇ ਤਰੀਕ ਤੇ ਨਾ ਅਸੀਂ ਕੁੜੀ ਕੋਈ ਲੱਭ ਕੇ ਨਾ ਵਿਆਹ ਕਰਾਂਗੇ ਤੇਰਾ, ਜਿੱਦਾਂ ਮਰਜ਼ੀ ਕਰੀਏ।
ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਵਾ, ਪਰ ਗੱਲ ਨਿਕਲਦੇ ਨਿਕਲਦੇ ਨਿਕਲ ਜਾਂਦੀ ਹੈ ਨਾ, ਲੋਕਾਂ ਨੇ ਗੱਲਾਂ ਕਰਨੀਆਂ।
ਕੋਈ ਗੱਲ ਨਹੀਂ, ਲੋਕਾਂ ਨੇ ਸਾਨੂੰ ਕੱਲਿਆਂ ਨੂੰ ਥੋੜਾ ਕਰਨੀਆਂ, ਅਸੀਂ ਤਾਂ ਪੁੱਤ ਵਾਲੇ ਆ, ਉਹ ਧੀ ਵਾਲੇ ਆ, ਲੋਕਾਂ ਨੇ ਉਹਨਾਂ ਨੂੰ ਵੀ ਗੱਲਾਂ ਕਰਨੀਆਂ ਵਾ। ਕਿਸੇ ਨੇ ਕਹਿਣਾ ਸਾਡੇ 'ਚ ਕਸੂਰ ਤੇ ਕਿਸੇ ਨੇ ਉਹਨਾਂ 'ਚ ਕਸੂਰ ਕੱਢਣਾ ਵੀ ਕੀ ਪਤਾ ਕੁੜੀ ਕਿੱਦਾਂ ਦੀ ਸੀ ਜਾਂ ਕੀ ਗੱਲਬਾਤ ਸੀ।
ਚਲੋ ਕੋਈ ਨਹੀਂ।
ਤੂੰ ਨਾ ਫਿਕਰ ਕਰ।
ਹੂੰ ਚਲੋ ਮੈਨੂੰ ਤੇ ਇਹੋ ਹੀ ਆ ਵੀ ਬਸ ਛੇਤੀ ਨਾਲ ਆ ਜਾਣ ਤੇ ਆ ਕੇ ਦੱਸ ਦੇਣ ਕੁਛ।
ਕੋਈ ਨਹੀਂ, ਆ ਜਾਂਦੇ ਆ, ਮੈਂ ਵੀ ਡੀਕਣ ਡਈ ਆ, ਡਰਦੀ ਮੈਂ ਵੀ ਫੋਨ ਨਹੀਂ ਲਾਉਣ ਡਈ ਵੀ ਗੱਲਬਾਤ ਕਰਦੇ ਹੋਣਗੇ ਤੇ ਮੈਂ ਵੀ ਘੜੀ ਘੜੀ ਕੀ ਤੰਗ ਕਰਾਂ।
ਹੂੰ ਨਹੀਂ, ਮੈਂ ਵੀ ਤਾਂ ਨਹੀਂ ਕੀਤਾ, ਮੈਂ ਕਿਹਾ ਚੱਲ ਆ ਕੇ ਦੱਸ ਦੇਣਗੇ ਜੋ ਦੱਸਣਾ ਵਾ।
ਹਾਂ, ਅੰਤਰਾ ਸਾਰੇ ਕੰਮ ਖੁਸ਼ੀ ਖੁਸ਼ਹਾਲੀ ਕਰਨ ਡਏ ਹਾਂ, ਆ ਵਿੱਚ ਖੁਰੇ ਕਿਹੜੇ ਨਖੱਤੇ ਨੇ ਰੱਟਾ ਪਾਤਾ ਈ, ਉਹੀ ਵਿਘਨ ਪੈਣ ਵਾਲੀ ਕੰਮ ਹੁੰਦਾ ਵਾ ਕਿ ਕੀ ਪਤਾ ਕੌਣ ਵਾ ਨਖੱਤਾ ਹੁਣਾ ਤੇ ਪਿੰਡ ਵਿੱਚੋਂ ਹੀ ਆ ਕੋਈ ਪੁੱਤ।
ਕੋਈ ਆਂਢੀ ਗੁਆਂਢੀ ਹੋਣਾ, ਹੋਰ ਕਿੰਨੇ ਹੋਣਾ ਵਾ?
ਹਾਂ, ਵੇਖ ਕੇ ਨਹੀਂ ਜਰਦੇ ਲੋਕ, ਲੋਕਾਂ ਨੇ।
ਨਹੀਂ ਤੇ ਕਿਸੇ ਨੂੰ ਕੀ ਪਤਾ ਉਹਨਾਂ ਦਾ ਕੀ ਨੰਬਰ ਆ, ਕਿੱਥੇ ਰਹਿੰਦੇ ਆ, ਕੀ ਹਿਸਾਬ ਕਿਤਾਬ ਆ।
ਪਰ ਜੋਬਨ, ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ, ਚੱਲ ਪਿੰਡ ਦਾ ਵੀ ਪਤਾ ਲੱਗ ਗਿਆ ਹੋਊਗਾ, ਕੁੜੀ ਦੇ ਪਿਓ ਦਾ ਨੰਬਰ ਕਿੱਦਾਂ ਆਇਆ?
ਮੰਮੀ, ਲੋਕੀ ਸੂਆਂ ਕਢਾ ਲੈਂਦੇ ਹੁੰਦੇ ਆ, ਜਿੰਨਾ ਇਹ ਕੰਮ ਕਰਨੇ ਹੁੰਦੇ ਨਾ, ਰਾਹ ਲੱਭ ਹੀ ਲੈਂਦੇ ਆ।
ਹਾਏ ਹਾਏ, ਇੰਨੀ ਦੂਰ ਤੱਕ ਪਹੁੰਚ ਜਾਂਦੇ ਲੋਕ, ਕੀ ਮਿਲੂ ਉਹਨੂੰ ਨਖੱਤੇ ਨੂੰ?
ਚਲ ਕੋਈ ਨਹੀਂ, ਆਉਂਦੇ ਲਵਲੀ ਵੀਰ ਹੋਣੇ ਤਾਂ ਫੇਰ ਹੀ ਕੋਈ ਟੈਨਸ਼ਨ ਮੁੱਕਣੀ ਹੈ, ਇਦਾਂ ਤਾਂ ਗੱਲ ਮੁੱਕਣੀ ਨਹੀਂ ਕੋਈ।
ਮੈਂ ਫੁਲਕਾ ਲਿਆਉਣ ਲੱਗੀ ਤੇਰੇ ਵਾਸਤੇ, ਰੋਟੀ ਦੋ ਬੁਰਕੀਆਂ ਖਾ।
ਚਲੋ ਕੋਈ ਨਹੀਂ, ਵੇਖ ਲੈਂਦੇ।
ਤੂੰ ਤਾਂ ਉਦਾਂ ਹੀ ਬਿਮਾਰ ਹੋ ਜਾਣਾ ਵਾ, ਮੈਂ ਲੈ ਕੇ ਆਉਣੀ ਰੋਟੀ ਤੇਰੇ ਵਾਸਤੇ। ਹਰਪਿੰਦਰ ਤੇ ਕਹਿਣ ਡਈ ਸੀ ਵੀ ਮੰਮੀ ਅਸੀਂ ਅੱਡੇ ਤੇ ਆ ਗਏ ਆ, ਅਜੇ ਤੱਕ ਆਏ ਨੀ ਗੇ। ਲੈ ਆ ਹੀ ਗਏ ਆ। ਲਵਲੀ ਪੁੱਤ, ਕੀ ਗੱਲ ਹੋਈ ਉੱਥੇ?
ਉਹ ਮੰਮੀ, ਉੱਥੇ ਗੱਲ ਕੀ ਹੋਣੀ ਆ?
ਹਾਂ।
ਬੇਇੱਜ਼ਤੀ ਜਦੋਂ ਹੁੰਦੀ ਹੁੰਦੀ ਉਦੋਂ ਮੈਨੂੰ ਗਾਂਹ ਕਰ ਦਿਆ ਕਰੋ ਉੱਥੇ।